ਸਵਾ ਕੁਇੰਟਲ ਦਾ ਭਾਰ ਹੈ ਮਹਾਰਾਜ ਜੀ ਦੇ ਸਰੂਪ ਦਾ। ਕਾਫੀ ਭਾਰੀ ਨੇ। ਇਹਦੇ ਟੋਟਲ ਅੰਗ ਜਿਹੜੇ ਨੇ ਉੱਨੀ ਸੌ ਸੈਂਤੀ ਅੰਗ ਨੇ ਜੀ। ਜਿਹੜੇ ਅੰਗ ਨੇ ਕਾਫੀ ਬਿਰਧ ਹੋ ਚੁੱਕੇ ਨੇ, ਬਹੁਤ ਪੁਰਾਣੇ ਸਰੂਪ ਹੈਗੇ ਨੇ।
ਬਹੁਤ ਪੁਰਾਣਾ ਹੈ।
ਇਹ ਦਿਲੋਂ ਕਹਿ ਰਹੇ ਨੇ ਕਿ ਸਾਨੂੰ ਆਓ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਸੁਣਾਓ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦੱਸੋ ਕੀ ਲਿਖਿਆ ਹੋਇਆ। ਤਰਸਦੇ ਪਏ ਨੇ ਲੋਕ। ਤੁਸੀਂ ਇਹਨਾਂ ਦੇ ਮੁਖ ਤੋਂ ਸੁਣੋਗੇ, ਇਹ ਤਾਂ ਕਹਿੰਦੇ ਨੇ ਸਾਨੂੰ ਲੋੜ ਹੈ ਤੁਹਾਡੀ ਬਾਣੀ ਦੀ, ਸੁਣਾ ਦਿਓ ਆ।
बानी सुनने चाहते हैं गुरु का।
बानी हम सुनने लिए तैयार हैं।
ਆਪ ਸੁਣਤੇ हैं ਬਾਣੀ?
सुनते हैं बानी।
सोच रहे हैं आज तक हम लोग को ऐसा हुआ ही नहीं, गुप्त रहा है बानी।
अब बोलते हैं कि अल्लाह कहो या राम कहो, नाम एक है।
ਬਿਲਕੁਲ।
जुदा जुदाई मगर खून एक है।
ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅਲਾਏ। ਅੱਜ ਰਾਗੀ ਸਿੰਘਾਂ ਨੂੰ ਬੇਨਤੀ ਕਰਦਾ, ਕਿੰਨੇ ਲੱਖਾਂ ਰਾਗੀ ਸਿੰਘਾਂ ਦੇ ਜਥੇ ਨੇ, ਉਹ ਇੱਕ ਇੱਕ ਜਥਾ ਵੀ ਕਹਿ ਲੇ ਵੀ ਨਹੀਂ ਅਸੀਂ ਆਪਣੇ ਖਰਚੇ ਤੇ ਜਥਾ ਭੇਜਦੇ ਆਂ, ਜਾ ਕੇ ਸੁਣਾਓ ਗੁਰਬਾਣੀ, ਲੱਖਾਂ ਭੇਟਾਂ ਲੈ ਲਓ, ਜ਼ਰੂਰੀ ਨੇ ਭੇਟਾਂ ਲੈਣੀਆਂ, ਪਰ ਜਿਹੜੀ ਸੱਚੀ ਜਿਹੜੇ ਦਿਲੋਂ ਸੁਣਨਾ ਚਾਹੁੰਦੇ ਨੇ ਨਾ, ਉਹਨਾਂ ਨੂੰ ਇੱਕ ਦਿਨ ਆ ਕੇ ਸੁਣਾ ਦਿਓ। ਤੁਹਾਡੇ ਤੇ ਸੱਚੀ ਕਹਿਣਾ। ਸਾਧ ਸੰਗਤ ਕੈ ਪਾਛੈ ਪਰਿਓ, ਜਨ ਨਾਨਕ ਹਰ ਰਸ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਖੜੇ ਹਾਂ ਜੀ ਬਿਹਾਰ ਦੇ ਵਿੱਚ ਪਟਨਾ ਸਾਹਿਬ ਤੋਂ ਤਿੰਨ ਸੌ ਕਿਲੋਮੀਟਰ ਅੱਗੇ ਪੂਰਨੀਆ, ਉਹਦੇ ਨਾਲ ਹੀ ਇੱਕ ਛੋਟਾ ਜਿਹਾ ਪਿੰਡ ਹੈ। ਆਪ ਜੀ ਦਰਸ਼ਨ ਕਰ ਰਹੇ ਹੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ। ਛੋਟਾ ਜਿਹਾ ਪਿੰਡ ਹੈ, ਇਸ ਪਿੰਡ ਦਾ ਨਾਮ ਹੈ ਕਾਂਤ ਨਗਰ ਤੇ ਇੱਕ ਸਰਦਾਰ ਨਗਰ ਵੀ ਹੈ, ਇਹਨੂੰ ਲక్ష్ਮੀਪੁਰ ਕਹਿੰਦੇ ਨੇ। ਔਰ ਪੂਰੇ ਸਿੱਖ ਸਰਦਾਰ ਇੱਥੇ ਸਜੇ ਹੋਏ ਨੇ। ਇਸੇ ਜਗ੍ਹਾ ਤੋਂ ਕਿੰਨੇ ਪੰਜਾਬ ਦੇ ਵਿੱਚ, ਪਤਾ ਨਹੀਂ ਕਿੰਨੀ ਦੁਨੀਆ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠੀ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗ੍ਰੰਥੀ ਦੀ ਡਿਊਟੀ ਨਿਭਾ ਰਹੇ ਨੇ। ਅੱਜ ਇਹ ਲੋਕ ਬਾਣੀ ਦੇ ਨਾਲ ਜੁੜੇ ਹੋਏ ਨੇ। ਇਸੇ ਜਗ੍ਹਾ ਦੇ ਉੱਤੇ ਖੋਜ ਵਿਚਾਰ ਟੀਮ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਔਰ ਸੁਣੋ ਕੀ ਕਹਿੰਦੇ ਨੇ ਉਹ ਲੋਕ ਜਿਹੜੇ ਸੱਚੀ ਦਿਲੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਿਆਰ ਕਰਦੇ ਨੇ, ਉਹ ਲੋਕ ਜਿਹੜੇ ਤਰਸ ਰਹੇ ਨੇ ਕੋਈ ਆਵੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਹਨਾਂ ਦੇ ਕੋਲ ਪ੍ਰਕਾਸ਼ ਹੈ। ਤੇ ਸੱਚ ਜਾਣਿਓ ਸਵਾ ਕੁਇੰਟਲ ਦਾ ਭਾਰ ਹੈ ਮਹਾਰਾਜ ਜੀ ਦੇ ਸਰੂਪ ਦਾ, ਜੋ ਆ ਕੇ ਇਹ ਲੋਕ ਪੂਜਾ ਕਰਦੇ ਨੇ, ਨਮਸਕਾਰ ਕਰਦੇ ਨੇ, ਮੱਥਾ ਟੇਕਦੇ ਨੇ, ਪਰ ਸਾਡੇ ਵਿੱਚ ਪੜ੍ਹਾਉਣ ਵਾਲਾ ਕੋਈ ਨਹੀਂ ਹੈ। ਇਹ ਦਿਲੋਂ ਕਹਿ ਰਹੇ ਨੇ ਕਿ ਸਾਨੂੰ ਆਓ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਸੁਣਾਓ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦੱਸੋ ਕੀ ਲਿਖਿਆ ਹੋਇਆ। ਤਰਸਦੇ ਪਏ ਨੇ ਲੋਕ। ਤੁਸੀਂ ਇਹਨਾਂ ਦੇ ਮੁਖ ਤੋਂ ਸੁਣੋਗੇ ਕਿਵੇਂ ਤਰਸ ਰਹੇ ਨੇ ਲੋਕ। ਸਾਡੀਆਂ ਸੰਸਥਾਵਾਂ ਨੂੰ ਮੈਂ ਬੇਨਤੀ ਕਰ ਰਿਹਾ, ਸੰਸਥਾਵਾਂ ਜਾਗੋ, ਜਾਗੋ, ਆਪਣੇ ਵਿਰਸੇ ਨੂੰ ਸੰਭਾਲ ਲਓ। ਜੋ ਵਿਰਸਾ, ਜੋ ਬੂਟਾ ਗੁਰੂ ਨਾਨਕ ਸਾਹਿਬ ਲਾ ਕੇ ਗਏ ਸੀ, ਉਸ ਬੂਟੇ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆ ਕੇ ਪਾਣੀ ਲਾਇਆ, ਪਰ ਉਹ ਬੂਟਾ ਅੱਜ ਮੁਰਝਾਉਂਦਾ ਜਾਂਦਾ ਹੈ। ਉਸ ਬੂਟੇ ਨੂੰ ਸੰਭਾਲ ਲਓ। ਅਸੀਂ ਜਦੋਂ ਇੱਥੇ ਪਹੁੰਚੇ, ਮਨ ਬੜਾ ਬੈਰਾਗਮਈ ਹੋਇਆ ਇਹਨਾਂ ਲੋਕਾਂ ਦੀਆਂ ਗੱਲਾਂ ਸੁਣ ਕੇ। ਮੇਰੇ ਨਾਲ ਸਰਦਾਰ ਉੱਤਮਜੀਤ ਸਿੰਘ ਜੀ, ਇਹਨਾਂ ਦੇ ਦਿਲ ਤੋਂ ਸ਼ਰਧਾ ਆਈ ਆਇਆ ਵੀ ਚਲੋ ਮੈਂ ਵੀ ਕਿਹਾ ਵੀ ਕੱਲ ਅਸੀਂ ਇੱਥੇ ਹੀ ਪ੍ਰਚਾਰ ਕਰਾਂਗੇ, ਮੂਵੀ ਦਿਖਾਵਾਂਗੇ ਛੋਟੇ ਸਾਹਿਬਜ਼ਾਦਿਆਂ ਦੀ ਪ੍ਰੋਜੈਕਟਰ ਲਗਾ ਕੇ, ਤੇ ਵੀਰ ਵੱਲੋਂ ਲੰਗਰ ਦੀ ਸੇਵਾ ਕਰ ਦਿੱਤੀ ਗਈ ਹੈ। ਪਰ ਇਹ ਸੇਵਾ ਕਹਿ ਲਈ ਕਿ ਬਹੁਤ ਵੱਡੀ ਸੇਵਾ ਹੈ ਜਦੋਂ ਕਿਸੇ ਨੂੰ ਜੋੜਦੇ ਹਾਂ ਅਸੀਂ, ਪਰ ਇਸ ਤੋਂ ਵੱਡੀ ਸੇਵਾ ਇਹ ਹੈ ਕਿ ਇਹ ਲੋਕਾਂ ਤੱਕ, ਸੰਗਤ ਤੱਕ ਆਪਾਂ ਪਹੁੰਚੀਏ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸੁਣਨ ਦੇ ਲਈ ਤਰਸਦੇ ਨੇ। ਆਪਾਂ ਵੱਡੇ ਵੱਡੇ ਨਗਰ ਕੀਰਤਨ ਕੱਢਦੇ ਹਾਂ, ਵੱਡੇ ਵੱਡੇ ਪੰਡਾਲ ਲਗਾਉਂਦੇ ਹਾਂ, ਲੋਕਾਂ ਨੂੰ ਲਾਲਚ ਦੇ ਕੇ ਵੀ ਆਓ ਤੁਹਾਨੂੰ ਲੰਗਰ ਲਾਵਾਂਗੇ, ਸੱਦਦੇ ਹਾਂ। ਇਹ ਤਾਂ ਕਹਿੰਦੇ ਨੇ ਸਾਨੂੰ ਲੋੜ ਹੈ ਤੁਹਾਡੀ ਬਾਣੀ ਦੀ, ਸੁਣਾ ਦਿਓ ਆ ਕੇ।
बानी सुनने चाहते हैं गुरु का, बोलिए यहाँ पर।
बानी हम सुनने लिए तैयार हैं। हम लोग सभी आदमी दो सौ, पाँच सौ, हजार, दो हजार आदमी आएगा और वो लंगर पानी बनेगा और हम लोग भी सुनेंगे, सब पाँचों हजार आदमी भी सुनेगा, जितने भी आदमी आएंगे सब कोई सुनेंगे।
जितने भी आदमी आएंगे,
आपको आप सुनते हैं बानी?
सुनते हैं बानी।
अगर उसको हिंदी में अर्थ करके समझाए जाए तो
खूब फर्स्ट क्लास हो जाएगा।
हाँ। कब से सोच रहे हैं, आज तक हम लोग को ऐसा हुआ ही नहीं। आ, वो गुप्त रहा है बानी, लेकिन आज तक हम लोगों को ऐसा उपदेश देने वाला आया।
बोलते हैं कि अल्लाह कहो या राम कहो, नाम एक है।
बिल्कुल, कोई बोले राम राम,
जुदा जुदाई मगर खून एक है।
वाह जी वाह, कोई बोले राम राम, कोई खुदाए, कोई सेवे गुसैया, ਕੋਈ ਅੱਲਾਹੇ।
क्या बात है, क्या बात।
ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆ, ਕੋਈ ਅਲਾਹੇ, ਕੋਈ ਬੋਲੇ ਰਾਮ ਰਾਮ। ਅੱਜ ਰਾਗੀ ਸਿੰਘਾਂ ਨੂੰ ਬੇਨਤੀ ਕਰਦਾ, ਕਿਹੜੇ ਐਸੇ ਪਿਆਰ ਵਾਲੇ ਰਾਗੀ ਸਿੰਘ ਨੇ ਜੋ ਆਪਣਾ ਖਰਚਾ ਕਰਕੇ ਆਉਣ, ਮਹੀਨੇ ਵਿੱਚ ਇੱਕ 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 ਸੇਵਾ ਤਾਂ ਪ੍ਰਚਾਰ ਦੀ ਨਿਭਾ ਲਈ ਆਪਣੀ। ਕਿੰਨੇ ਲੱਖਾਂ ਰਾਗੀ ਸਿੰਘਾਂ ਦੇ ਜਥੇ ਨੇ, ਉਹ ਇੱਕ ਇੱਕ ਜਥਾ ਵੀ ਕਹਿ ਲੇ ਵੀ ਨਹੀਂ ਅਸੀਂ ਆਪਣੇ ਖਰਚੇ ਤੇ ਜਥਾ ਭੇਜਦੇ ਹਾਂ, ਜਾ ਕੇ ਸੁਣਾਓ ਗੁਰਬਾਣੀ। ਮੈਂ ਸੱਚੀ ਕਹਿਣਾ, ਤੁਸੀਂ ਲੱਖਾਂ ਭੇਟਾਂ ਲੈ ਲਓ, ਲੱਖਾਂ ਭੇਟਾਂ ਲੈ ਲਓ, ਜ਼ਰੂਰੀ ਨੇ ਭੇਟਾਂ ਲੈਣੀਆਂ, ਪਰ ਜਿਹੜੀ ਸੱਚੀ ਜਿਹੜੇ ਦਿਲੋਂ ਸੁਣਨਾ ਚਾਹੁੰਦੇ ਨੇ ਨਾ, ਉਹਨਾਂ ਨੂੰ ਇੱਕ ਦਿਨ ਆ ਕੇ ਸੁਣਾ ਦਿਓ। ਤੁਹਾਡੇ ਤੇ ਸੱਚੀ ਕਹਿਣਾ ਮੈਂ, ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੋ ਜਾਣੀ ਆ, ਤੁਹਾਡੇ ਪਰਿਵਾਰ ਤਰ ਜਾਣੇ ਨੇ, ਗਾਣ ਵਾਲੇ ਵੀ ਸਫਲ ਹੋ ਜਾਣੇ ਨੇ, ਸੁਣਨ ਵਾਲੇ ਨੇ ਤਾਂ ਸਫਲ ਹੋਣਾ ਹੀ ਹੋਣਾ।
ਵਾਹਿਗੁਰੂ
ਸਤਿਨਾਮ
ਵਾਹਿਗੁਰੂ।
ਕਾਫੀ ਭਾਰੀ ਨੇ।
ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਇਹਦੇ ਉੱਪਰ ਆ ਕਰੀ ਬੇਟਾ, ਬਹੁਤ ਬਿਰਧ ਸਰੂਪ ਹੈ। ਆ ਉੱਪਰੋਂ ਖੁੱਲੋ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੱਥਰ ਕੇ ਛਾਪੇ ਵਾਲਾ ਗ੍ਰੰਥ ਹੈ। ਉਹਦੇ ਵਿੱਚ ਆਪਾਂ ਵੇਖ ਰਹੇ ਹਾਂ ਕਿ ਕਿੱਦਾਂ ਬਾਣੀ ਪੜ੍ਹੀ ਜਾਂਦੀ ਸੀ, ਬਾਣੀ ਪੜ੍ਹਦੇ ਸੀ, ਅੱਜ ਵੀ ਬਾਣੀ ਪੜ੍ਹਦੇ ਨੇ ਤੇ ਪਰ ਉਸ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵੱਡੇ ਆਕਾਰ ਦਾ ਸਰੂਪ ਹੈ ਤੇ ਇਹਨਾਂ ਲੋਕਾਂ ਦੀ ਬੜੀ ਆਸਥਾ ਬਣੀ ਹੋਈ ਹੈ ਬਾਬਾ ਜੀ ਸੇਵਾ ਕਰਦੇ, ਜੋ ਕਿ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਪੱਥਰ ਦੇ ਛਾਪੇ ਦੀ ਬੀੜ ਹੈ ਜੀ, ਜੋ ਕਿ ਜਿੱਦਾਂ ਸ਼ਲੋਕ ਮਹੱਲਾ ਪੰਜਵਾਂ, ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ। ਤੇ ਇਹਦੇ ਟੋਟਲ ਅੰਗ ਜਿਹੜੇ ਨੇ ਉੱਨੀ ਸੌ ਸੈਂਤੀ ਅੰਗ ਨੇ ਜੀ। ਤੇ ਇਸ ਦਾ ਜਿਹੜਾ ਗ੍ਰੰਥ ਸਾਹਿਬ ਜੀ ਦਾ weight ਹੈਗਾ ਸਵਾ ਕੁਇੰਟਲ ਬੋਲ ਦਿੰਦੇ। ਇਹਦੀ ਸੇਵਾ ਸੰਭਾਲ ਹੋਣੀ ਬਹੁਤ ਜ਼ਰੂਰੀ ਹੈ। ਜਿਹੜੇ ਨੇ ਕਾਫੀ ਬਿਰਧ ਹੋ ਚੁੱਕੇ ਨੇ, ਕਿਉਂਕਿ ਤਕਰੀਬਨ ਬਹੁਤ ਪੁਰਾਣੇ ਸਰੂਪ ਹੈਗੇ ਨੇ।
ਬਹੁਤ ਪੁਰਾਣਾ ਹੈ।
ਔਰ ਅੰਗ ਸਾਹਿਬ ਵੀ
नहीं पन्ना खत्म
ਹੈ। ਹਾਂ, ਤੇ ਆਪ ਜੀ ਦੇਖ ਰਹੇ ਹੋ ਤਕਰੀਬਨ ਇੱਕ ਗਿੱਠ ਇੱਕ ਗਿੱਠ ਦਾ ਹੋ ਗਿਆ ਤੇ ਇਹ ਕਾਫੀ ਜਿਲਦ ਜਿਹੜੀ ਹੈ ਉਹ ਕਾਫੀ ਬਿਰਧ ਹੋ ਚੁੱਕੀ ਹੈ। कोई कोई भी आता है ना, उनको मत दीजिएगा ऐसे, क्योंकि सारी कमेटी को अपने फोन कर देने हैं। जो बिहार की कमेटी है, इन भाई को भी इनको साथ लेकर आप बैठो, कहाँ से आए हो, बात करो, तो यहाँ आकर उसकी जो सेवा संभाल होएगी वो कर सकते हैं। ਠੀਕ ਹੈ? ਨਹੀਂ ਠੀਕ ਹੈ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਅਸੀਂ ਇਹ ਸੇਵਾ ਸੰਭਾਲ ਕਰ ਰਹੇ ਨੇ ਇੱਥੇ ਤੇ ਅਸੀਂ ਇਹ ਬੇਨਤੀ ਕੀਤੀ ਹੈ ਵੀ ਪੂਰੀ ਮਰਜ਼ਾਦਾ ਦੇ ਨਾਲ ਮਹਾਰਾਜ ਦੀ ਸੇਵਾ ਕਰ ਰਹੇ ਨੇ ਤੇ ਹੋਰ ਵੱਧ ਤੋਂ ਵੱਧ ਪ੍ਰਚਾਰ ਹੋਵੇ। ਬਾਹਰ ਬੱਚੇ ਜੁੜ ਰਹੇ ਨੇ, ਤੁਸੀਂ ਬੱਚੇ ਦੇਖੋਗੇ, ਦੱਸੀ ਹੈ ਸੇਵਾ ਸੰਭਾਲ ਕਿੱਦਾਂ ਕਰਨੀ ਹੈ। ਅਗਰ ਕੋਈ ਹੋਰ ਹੁੰਦਾ, ਉਹਨੇ ਕਹਿਣਾ ਸੀਗਾ ਵੀ ਮਹਾਰਾਜ ਦਾ ਸਰੂਪ ਲੈ ਜਾਓ ਜੀ, ਪਰ ਤੋੜ ਦੇਣਾ ਸੀ ਇਸੇ ਨੇ। ਆਪਣਾ ਮਕਸਦ ਤੋੜਨਾ ਨਹੀਂ ਹੈ, ਆਪਣਾ ਮਕਸਦ ਜੋੜਨਾ। ਬਾਹਰ ਤੁਸੀਂ ਦੇਖੋਗੇ, ਵੀਡੀਓ ਦਿਖਾਉਣਗੇ ਕਿੰਨੇ ਬੱਚੇ ਜੁੜੇ ਹੋਏ ਨੇ।
जिसके दिल में दगा वो काफिर।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਮਾਨੁਖ ਬਿਨ ਬੂਝੇ ਬਿਰਥਾ ਆਇਆ, ਅਨਕ ਸਾਜ ਸਿਗਾਰ ਬਹੁ ਕਰਤਾ, ਜਿਉ ਮਿਰਤਕ ਓਢਾਇਆ। ਰਹਾਉ। ਧਾਏ ਧਾਏ ਕਿਰਪਾ ਸ਼ਰਮ ਕੀਨੋ, ਇਕੱਤਰ ਕਰੀ ਹੈ ਮਾਇਆ। ਦਾਨ ਪੁੰਨ ਨਹੀਂ ਸੰਤਨ ਸੇਵਾ, ਕਿਤ ਹੀ ਕਾਜ ਨਾ ਆਇਆ। ਕਰਿਆ ਭਰਨ ਸਵਾਰੀ ਸੇਜਾ, ਕਾਮ ਨਿਥਾਟ ਬਣਾਇਆ, ਸੰਗ ਨ ਪਾਇਓ ਆਪਣੇ ਪਰਤੇ, ਪੇਖ ਪੇਖ ਦੁਖ ਪਾਇਆ। ਸਾਰੋ ਦਿਨ ਸਮਜੂਰੀ ਕਰਤਾ, ਤੈ ਮੁਸਲੇ ਸ਼ਰਾਇਆ। ਖੇਦ ਪਇਓ ਬੇਗਾਰੀ ਨਿਆਈ ਕਰ ਕੈ ਕਾਮ ਨ ਆਇਆ। ਭਇਓ ਅਨਗ੍ਰਹੁ ਜਾ ਕੋ ਪ੍ਰਭ ਕੋ, ਤਿਸ ਹਿਰਦੈ ਨਾਮ ਵਸਾਇਆ। ਸਾਧ ਸੰਗਤ ਕੈ ਪਾਛੈ ਪਰਿਓ, ਜਨ ਨਾਨਕ ਹਰ ਰਸ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ये गुरु गोबिंद सिंह जी के पुत्र थे। ये गुरु तेग बहादुर साहब जी आपके यहाँ पे आए थे ना, ये उनके पोतरे थे। इनको बोला गया धर्म बदलो। सात और नौ साल की उम्र थी, बोले कि मौत को गले लगा लेंगे लेकिन अपना धर्म नहीं बदलेंगे।
सही बात है।
तो ये सात और नौ साल के बच्चे अपनी जान देकर धर्म बचा सकते हैं, तो हम अपने धर्म पर क्यों पक्के नहीं रह सकते? अगर गुरु गोबिंद सिंह ना होते, क्योंकि औरंगजेब ने पूरे हिंदुस्तान को मोमडन बनाना था, इस्लाम धर्म में लेकर आना था। आप यहां पे कभी मूर्ति पूजा नहीं कर सकते, आप मंदिर में नहीं जा सकते थे। अगर गुरु तेग बहादुर साहब शहीदी ना देते तो आज हिंदुस्तान नहीं होना था। और दो बड़े बेटे, चारों ने कौम के लिए शहीदी दे दी, लेकिन झुका नहीं। ये पावर, ये शक्ति पता कहां से मिलती है? ऐसी शक्ति लेना चाहते हो आप? कौन कौन बच्चा ऐसी शक्ति लेना चाहता है? हाथ खड़े करो। मरने से ना डरूं। तो ये सारी शक्ति जो अंदर बाबा जी बैठे हैं ना अंदर ग्रंथ, ये सारी शक्ति वहां से आती है। आपको पता ना अंदर कौन है? गुरु ग्रंथ साहिब जी। कौन है? गुरु ग्रंथ साहिब जी। ठीक है। और सारे बच्चे आया करो, मत्था टेका करो, बड़े भी, आपका धरोहर है। और समाप्ति करें, इसके बाद लंगर बटेगा। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।